ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ ਗੁਰਸਿੱਖ ਜੀਵਨ ਵਿੱਚ, ਜਿੱਥੇ ਉਹਨਾਂ ਮਹਾਨ ਗੁਰਸਿੱਖਾਂ ਦੇ ਜੀਵਨ ਦੀ ਵਿਚਾਰ ਕੀਤੀ ਜਾਂਦੀ ਹੈ, ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਸਿਮਰ ਕੇ ਆਪਣਾ ਜੀਵਨ ਸਫਲਾ ਕੀਤਾ ਅਤੇ ਉਸ ਪ੍ਰਮਾਤਮਾ ਦਾ ਭਾਣਾ ਮਿੱਠਾ ਕਰਕੇ ਮੰਨਿਆ। ਅੱਜ ਅਸੀਂ ਅਜਿਹੀ ਹੀ ਇੱਕ ਮਹਾਨ ਗੁਰਸਿੱਖ ਦੇ ਜੀਵਨ ਦੀ ਵਿਚਾਰ ਕਰਾਂਗੇ, ਜਿਨ੍ਹਾਂ ਦਾ ਨਾਂ ਭਾਈ ਤਿਲਕਾ ਜੀ ਸੀ। ਭਾਈ ਜੀ ਗੁਰੂ ਘਰ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣੇ ਅਤੇ ਸਵਰਗ ਪ੍ਰਾਪਤੀ ਦੇ ਇੱਕ ਅਜਿਹੇ ਲਾਭਦਾਇਕ ਅਵਸਰ ਨੂੰ ਛੱਡ ਕੇ ਮਾਇਆ ਤੇ ਲੋਭ ਤੋਂ ਉੱਪਰ ਉੱਠ ਕੇ ਗੁਰੂ ਚਰਨਾਂ ਵਿੱਚ ਜਾ ਨਿਵਾਜੇ। ਸੰਗਤ ਜੀ, ਸਵਰਗ ਦੇ ਮਨਮੋਹਣੇ ਦ੍ਰਿਸ਼ ਤੇ ਹੂਰਾਂ ਦੀ ਪ੍ਰਾਪਤੀ ਦਾ ਲਾਲਚ ਹਰ ਮਨੁੱਖ ਦੇ ਮਨ ਵਿੱਚ ਸਵਰਗ ਦੀ ਪ੍ਰਾਪਤੀ ਦੀ ਤੀਵਰ ਲਾਲਸਾ ਪੈਦਾ ਕਰ ਦਿੰਦਾ ਹੈ। ਇਸ ਦੇ ਉਲਟ ਨਰਕ ਦੇ ਭੈਭੀਤ ਕਰਨ ਵਾਲੇ ਦ੍ਰਿਸ਼ ਤੇ ਭਿਆਨਕ ਤਸੀਹੇ ਬੰਦੇ ਨੂੰ ਕੰਬਾ ਦਿੰਦੇ ਹਨ। ਪਰ ਅਸਲ ਵਿੱਚ ਇਹ ਸਵਰਗ ਨਰਕ ਕਲਪਨਾ ਮਾਤਰ ਹੀ ਹਨ ਅਤੇ ਦੁਨੀਆ ਭਰ ਦੇ ਮਤਾਂ ਮਤਾਂਤਰਾਂ ਵਿੱਚ ਮਨੁੱਖ ਨੂੰ ਸਵਰਗ ਦੇ ਮਨਮੋਹਣੇ ਦ੍ਰਿਸ਼ਾਂ ਦਾ ਲਾਲਚ ਅਤੇ ਨਰਕ ਦੇ ਭਿਆਨਕ ਤਸੀਹਿਆਂ ਦਾ ਭੈ ਦੇ ਕੇ ਸਿੱਧੇ ਰਸਤੇ ਪਾਉਣ ਲਈ ਖੜ੍ਹੇ ਕੀਤੇ ਗਏ ਹਨ। ਪਰ ਗੁਰਮਤਿ ਅਜਿਹੇ ਮਾਰਗ ਦੁਆਰਾ ਪ੍ਰਭੂ ਭਗਤੀ ਦਾ ਰਾਸਤਾ ਹੈ। ਇਸ ਲਈ ਇਹ ਨਾ ਤਾਂ ਸਵਰਗ ਦੇ ਲਾਲਚ ਨੂੰ ਪ੍ਰਵਾਨ ਕਰਦੀ ਹੈ ਤੇ ਨਾ ਹੀ ਨਰਕ ਦੇ ਡਰ ਨੂੰ। ਭਾਵ ਸਿੱਖ ਅੰਦਰ ਨਾ ਤਾਂ ਸਵਰਗ ਦੀ ਪ੍ਰਾਪਤੀ ਦੀ ਇੱਛਾ ਹੁੰਦੀ ਹੈ ਤੇ ਨਾ ਹੀ ਨਰਕ ਦੇ ਭਿਆਨਕ ਤਸੀਹੇ ਦਾ ਡਰ। ਉਹ ਤਾਂ ਇਹਨਾਂ ਦੋਹਾਂ ਤੋਂ ਹੀ ਉੱਪਰ ਉੱਠ ਕੇ ਕੇਵਲ ਪ੍ਰਭੂ ਭਗਤੀ ਦੁਆਰਾ ਉਸ ਵਿੱਚ ਲੀਨ ਹੋਣ ਵਿੱਚ ਹੀ ਵਿਸ਼ਵਾਸ ਰੱਖਦਾ ਹੈ। ਗੁਰਮਤਿ ਦੇ ਇਸ ਮਹਾਨ ਸਿਧਾਂਤ ਨੂੰ ਗੁਰਬਾਣੀ ਅਤੇ ਸਿੱਖ ਇਤਿਹਾਸ ਦੀਆਂ ਕਈ ਘਟਨਾਵਾਂ ਪ੍ਰਗਟ ਕਰਦੀਆਂ ਹਨ। ਪਰ ਭਾਈ ਤਿਲਕਾ ਜੀ ਦੀ ਸਾਖੀ ਇਸ ਸਿਧਾਂਤ ਨੂੰ ਪ੍ਰਗਟ ਕਰਨ ਲਈ ਇਹ ਆਪਣਾ ਨਿਵੇਕਲਾ ਸਥਾਨ ਰੱਖਦੀ ਹੈ। ਭਾਈ ਤਿਲਕਾ ਜੀ ਨੂੰ ਬਾਰ-ਬਾਰ ਸਵਰਗ ਦੀ ਪ੍ਰਾਪਤੀ ਦਾ ਦਿੱਤਾ ਗਿਆ ਲਾਲਚ ਵੀ ਉਹਨਾਂ ਨੂੰ ਗੁਰਮਤਿ ਦੇ ਇਸ ਫਲਸਫੇ ਤੋਂ ਡੇਗ ਨਾ ਸਕਿਆ। ਸਗੋਂ ਸਵਰਗ ਦਾ ਲਾਲਚ ਦੇਣ ਵਾਲੇ ਪਾਖੰਡੀ ਆਪ ਹਾਰ ਕੇ ਭਾਈ ਜੀ ਦੇ ਚਰਨਾਂ ਤੇ ਢਹਿ ਪਏ ਅਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਿੱਖ ਬਣ ਗਏ। ਭਾਈ ਤਿਲਕਾ ਜੀ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਾਸੀ ਸਨ। ਉਹਨਾਂ ਗੁਰੂ ਅਰਜਨ ਦੇਵ ਜੀ ਤੋਂ ਸਿੱਖੀ ਦੀ ਦਾਤ ਪ੍ਰਾਪਤ ਕੀਤੀ ਅਤੇ ਸਿੱਖੀ ਦੀ ਘੜੀ ਘਾਲਣਾ ਕੀਤੀ। ਆਪ ਜੀ ਦੀ ਗੁਰਮਤਿ ਦੀ ਕਮਾਈ ਨੂੰ ਮੁੱਖ ਰੱਖਦਿਆਂ ਛੇਵੇਂ ਪਾਤਸ਼ਾਹ ਜੀ ਨੇ ਉਹਨਾਂ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਪ੍ਰਚਾਰ ਕਰਨ ਦੀ ਸੇਵਾ ਸੌਂਪੀ। ਭਾਈ ਸਾਹਿਬ ਜੀ ਨੇ ਉਸ ਇਲਾਕੇ ਵਿੱਚ ਸਿੱਖੀ ਦਾ ਭਰਪੂਰ ਪ੍ਰਚਾਰ ਕੀਤਾ ਅਤੇ ਸਾਰੇ ਇਲਾਕੇ ਦੇ ਲੋਕ ਭਾਈ ਸਾਹਿਬ ਜੀ ਦੇ ਜੀਵਨ ਤੋਂ ਬਹੁਤ ਪ੍ਰਭਾਵਿਤ ਹੋਏ।
ਉਸ ਇਲਾਕੇ ਵਿੱਚ ਇੱਕ ਬੜੀ ਵਡੇਰੀ ਉਮਰ ਦਾ ਜੋਗੀ ਰਹਿੰਦਾ ਸੀ, ਜੋ ਆਪਣੇ ਪਾਖੰਡ ਦੁਆਰਾ ਲੋਕਾਂ ਦਾ ਧਾਰਮਿਕ ਅਤੇ ਆਰਥਿਕ ਪੱਖੋਂ ਸ਼ੋਸ਼ਣ ਕਰ ਰਿਹਾ ਸੀ। ਭਾਈ ਸਾਹਿਬ ਜੀ ਦੇ ਪ੍ਰਚਾਰ ਸਦਕਾ ਲੋਕ ਭਰਮ ਭੁਲੇਖਿਆਂ ਵਿੱਚੋਂ ਨਿਕਲ ਰਹੇ ਸਨ ਅਤੇ ਸੱਚ ਦੇ ਮਾਰਗ ਤੇ ਚੱਲਣ ਲੱਗੇ। ਇਸ ਕ੍ਰਾਂਤੀ ਨਾਲ ਲੋਕਾਂ ਵਿੱਚ ਜੋਗੀ ਦਾ ਆਦਰ ਘਟ ਗਿਆ ਅਤੇ ਉਸ ਦੇ ਪਾਖੰਡ ਦੁਆਰਾ ਚੰਗਾ ਚੱਲਦਾ ਹਲਵਾ ਮੰਡਾ ਬੰਦ ਹੋ ਗਿਆ। ਲੋਕਾਂ ਤੇ ਆਪਣਾ ਪ੍ਰਭਾਵ ਕਾਇਮ ਰੱਖਣ ਲਈ ਉਹ ਕਈ ਤਰ੍ਹਾਂ ਦੇ ਯਤਨ ਕਰਦਾ ਰਹਿੰਦਾ, ਪਰ ਗੁਰਮਤਿ ਦੇ ਗਿਆਨ ਅੱਗੇ ਉਸ ਦੇ ਪਖੰਡਾਂ ਦਾ ਕੋਈ ਜ਼ੋਰ ਨਾ ਚੱਲਦਾ। ਇੱਕ ਵਾਰੀ ਜੋਗੀ ਨੇ ਇੱਕ ਨਵਾਂ ਪਰਪੰਚ ਰਚਿਆ। ਉਸ ਨੇ ਆਪਣੇ ਚੇਲਿਆਂ ਨੂੰ ਸਾਰੇ ਇਲਾਕੇ ਵਿੱਚ ਫੈਲਾ ਦਿੱਤਾ ਅਤੇ ਇਹ ਖ਼ਬਰ ਫੈਲਾਉਣ ਦਾ ਹੁਕਮ ਦਿੱਤਾ ਕਿ ਰਾਤੀਂ ਉਸ ਜੋਗੀ ਨੂੰ ਸ਼ਿਵ ਜੀ ਦੇ ਦਰਸ਼ਨ ਹੋਏ ਹਨ ਅਤੇ ਸ਼ਿਵ ਜੀ ਨੇ ਉਸ ਨੂੰ ਵਰਦਾਨ ਦਿੱਤਾ ਹੈ ਕਿ ਜੋ ਪ੍ਰਾਣੀ ਉਸ ਜੋਗੀ ਦੇ ਦਰਸ਼ਨ ਕਰੇਗਾ, ਉਸ ਨੂੰ ਇੱਕ ਸਾਲ ਲਈ ਸਵਰਗ ਦੀ ਪ੍ਰਾਪਤੀ ਹੋਵੇਗੀ। ਸਾਰੇ ਇਲਾਕੇ ਵਿੱਚ ਇਹ ਖ਼ਬਰ ਅੱਗ ਦੀ ਤਰ੍ਹਾਂ ਫੈਲ ਗਈ। ਕੁਝ ਭੋਲੇ-ਭਾਲੇ ਲੋਕ ਉਸ ਦੇ ਪਾਖੰਡ ਵਿੱਚ ਫਸ ਗਏ ਅਤੇ ਉਸ ਦੇ ਡੇਰੇ ਵਿੱਚ ਜਾ ਕੇ ਉਸ ਦੇ ਦਰਸ਼ਨ ਕਰਨ ਲੱਗ ਪਏ। ਇਸ ਤਰ੍ਹਾਂ ਜੋਗੀ ਦੀ ਫੇਰ ਤੋਂ ਚੰਗੀ ਮਾਨਤਾ ਹੋਣ ਲੱਗ ਪਈ ਤੇ ਭੇਟਾ ਆਦਿ ਚੜ੍ਹਨ ਲੱਗੀ। ਜੋਗੀ ਨੇ ਭਾਈ ਤਿਲਕਾ ਜੀ ਨੂੰ ਵੀ ਆਪਣੇ ਚੁੰਗਲ ਵਿੱਚ ਫਸਾਉਣ ਲਈ ਬਹੁਤ ਚਾਲਾਂ ਚੱਲੀਆਂ। ਉਹ ਆਪਣੇ ਚੇਲਿਆਂ ਨੂੰ ਭਾਈ ਜੀ ਕੋਲ ਭੇਜਦਾ ਹੈ ਅਤੇ ਉਹਨਾਂ ਨੂੰ ਆਖਦਾ ਹੈ ਕਿ ਭਾਈ ਜੀ ਨੂੰ ਕਹੋ ਕਿ ਉਹ ਵੀ ਆ ਕੇ ਉਸ ਦੇ ਦਰਸ਼ਨ ਕਰ ਲੈਣ, ਤਾਂ ਜੋ ਉਹਨਾਂ ਨੂੰ ਵੀ ਸਵਰਗ ਪ੍ਰਾਪਤੀ ਹੋ ਜਾਵੇ। ਪਰ ਗੁਰਮਤਿ ਦੇ ਗੂੜ੍ਹ ਗਿਆਨਵਾਨ ਭਾਈ ਤਿਲਕਾ ਜੀ ਜੋਗੀ ਦੇ ਪਾਖੰਡ ਨੂੰ ਜਾਣਦੇ ਸਨ ਅਤੇ ਉਹ ਉਹਨਾਂ ਦੇ ਝਾਂਸੇ ਵਿੱਚ ਨਾ ਆਏ। ਜੋਗੀ ਨੇ ਫਿਰ ਦੂਜੀ ਵਾਰ ਸੁਨੇਹਾ ਭੇਜਿਆ ਕਿ ਭਾਈ ਸਾਹਿਬ ਜੀ, ਤੁਸੀਂ ਵੀ ਦਰਸ਼ਨ ਕਰ ਲਵੋ, ਮੈਂ ਨਹੀਂ ਚਾਹੁੰਦਾ ਕਿ ਆਪ ਜੈਸੇ ਮਹਾਂਪੁਰਖ ਬੈਕੁੰਠ ਦੀ ਪ੍ਰਾਪਤੀ ਤੋਂ ਵਾਂਝੇ ਰਹਿ ਜਾਣ। ਭਾਈ ਤਿਲਕਾ ਜੀ ਤਾਂ ਜਾਣਦੇ ਸਨ ਕਿ ਜੋਗੀ ਲੋਕਾਂ ਨੂੰ ਆਪਣੇ ਪਿੱਛੇ ਲਾਉਣ ਲਈ ਪਾਖੰਡ ਕਰ ਰਿਹਾ ਹੈ। ਭਾਈ ਸਾਹਿਬ ਜੀ ਦੇ ਨਾ ਆਉਣ ਤੇ ਜੋਗੀ ਨੇ ਫਿਰ ਦੁਬਾਰਾ ਸੁਨੇਹਾ ਭੇਜਿਆ ਤੇ ਲਾਲਚ ਦਿੱਤਾ ਕਿ ਹੁਣ ਜੋ ਉਸ ਦੇ ਦਰਸ਼ਨ ਕਰੇਗਾ, ਉਸ ਨੂੰ 2 ਸਾਲਾਂ ਦੀ ਸਵਰਗ ਦੀ ਪ੍ਰਾਪਤੀ ਹੋਵੇਗੀ। ਪਰ ਭਾਈ ਸਾਹਿਬ ਜੀ ਤੇ ਕੋਈ ਅਸਰ ਨਾ ਹੋਇਆ। ਉਹਨਾਂ ਨੂੰ ਤਾਂ ਜੋਗੀ ਉੱਪਰ ਤਰਸ ਆ ਰਿਹਾ ਸੀ। ਕਈ ਸੁਨੇਹੇ ਭੇਜਣ ਤੋਂ ਬਾਅਦ ਵੀ ਜਦੋਂ ਭਾਈ ਸਾਹਿਬ ਜੀ ਨਾ ਆਏ ਤਾਂ ਆਖਰ ਨੂੰ ਜੋਗੀ ਆਪ ਚੱਲ ਕੇ ਭਾਈ ਸਾਹਿਬ ਜੀ ਨੂੰ ਦਰਸ਼ਨ ਦੇਣ ਲਈ ਉਹਨਾਂ ਕੋਲ ਚਲਾ ਗਿਆ। ਰਾਹੋਂ ਭੁੱਲੇ ਬਹੁਤ ਸਾਰੇ ਲੋਕ ਅਤੇ ਉਸ ਦੇ ਚੇਲੇ ਵੀ ਜੋਗੀ ਦੇ ਮਗਰ ਲੱਗ ਭਾਈ ਜੀ ਦੇ ਕੋਲ ਚਲੇ ਗਏ। ਜਦੋਂ ਭਾਈ ਤਿਲਕਾ ਜੀ ਨੂੰ ਪਤਾ ਲੱਗਾ ਕਿ ਜੋਗੀ ਉਹਨਾਂ ਕੋਲ ਆ ਰਿਹਾ ਹੈ, ਤਾਂ ਉਹਨਾਂ ਨੇ ਅੰਦਰ ਵੜ ਕੇ ਦਰਵਾਜ਼ਾ ਬੰਦ ਕਰ ਲਿਆ। ਜੋਗੀ ਨੇ ਆ ਕੇ ਦਰਵਾਜ਼ਾ ਖੜਕਾਇਆ।
ਪਰ ਭਾਈ ਸਾਹਿਬ ਜੀ ਨੇ ਦਰਵਾਜ਼ਾ ਨਾ ਖੋਲ੍ਹਿਆ। ਜੋਗੀ ਬਾਹਰੋਂ ਹੀ ਉੱਚੀ-ਉੱਚੀ ਆਖਣ ਲੱਗਾ, "ਭਾਈ ਜੀ, ਤੁਸੀਂ ਤਾਂ ਹਉਮੈ ਅਧੀਨ ਆਪਣੀ ਜਿੱਦ ਕਰਕੇ ਮੇਰੇ ਕੋਲ ਨਹੀਂ ਆਏ, ਪਰ ਮੈਂ ਪਰਉਪਕਾਰ ਹਿੱਤ ਆਪ ਜੀ ਦੇ ਕੋਲ ਚੱਲ ਕੇ ਆਇਆ ਹਾਂ। ਤੁਸੀਂ ਹੁਣ ਬਾਹਰ ਆਓ ਤੇ ਮੇਰੇ ਦਰਸ਼ਨ ਕਰਕੇ ਸਵਰਗ ਦੇ ਅਧਿਕਾਰੀ ਬਣੋ।" ਭਾਈ ਸਾਹਿਬ ਜੀ ਨੇ ਦਰਵਾਜ਼ਾ ਨਾ ਖੋਲ੍ਹਿਆ ਤੇ ਇਨਕਾਰ ਕਰ ਦਿੱਤਾ ਕਿ ਮੈਂ ਤੇਰੇ ਵਰਗੇ ਪਖੰਡੀ ਦੀ ਸ਼ਕਲ ਦੇਖਣ ਲਈ ਤਿਆਰ ਨਹੀਂ। ਤੂੰ ਪਾਖੰਡ ਕਰਕੇ ਲੋਕਾਂ ਨੂੰ ਲੁੱਟ ਰਿਹਾ ਹੈ। ਇਹੋ ਜਿਹੇ ਪਖੰਡਾਂ ਨਾਲ ਸਵਰਗ ਦੀ ਪ੍ਰਾਪਤੀ ਨਹੀਂ ਹੁੰਦੀ, ਸਗੋਂ ਪ੍ਰਭੂ ਵੱਲੋਂ ਦੁਰਕਾਰੇ ਜਾਈਦਾ ਹੈ। ਨਾਲੇ ਸਾਡਾ ਨਿਸ਼ਾਨਾ ਸਵਰਗ ਦੀ ਪ੍ਰਾਪਤੀ ਕਰਨਾ ਨਹੀਂ ਹੈ। ਅਸੀਂ ਤਾਂ ਆਪਣੇ ਗੁਰੂ ਦੇ ਚਰਨਾਂ ਨਾਲ ਕਈ ਸਵਰਗ ਵਾਰ ਦਿੱਤੇ। ਸਾਡਾ ਨਿਸ਼ਾਨਾ ਤਾਂ ਪ੍ਰਭੂ ਭਗਤੀ ਦੁਆਰਾ ਉਸ ਵਿੱਚ ਲੀਨ ਹੋਣਾ ਹੈ। ਭਾਈ ਸਾਹਿਬ ਜੀ ਦੇ ਇਹ ਬਚਨ ਸੁਣ ਕੇ ਜੋਗੀ ਦੇ ਮਨ ਨੂੰ ਭਾਰੀ ਚੋਟ ਲੱਗੀ। ਭਾਈ ਸਾਹਿਬ ਜੀ ਦੀਆਂ ਗੱਲਾਂ ਸੁਣ ਕੇ ਉਹ ਇੰਨਾ ਪ੍ਰਭਾਵਿਤ ਹੋਇਆ ਅਤੇ ਸੋਚਣ ਲੱਗਾ ਕਿ ਇਹੋ ਕਿਹੋ ਜਿਹੇ ਸਿੱਖ ਹਨ ਜੋ ਆਪਣੇ ਗੁਰੂ ਦੇ ਬਚਨਾਂ ਨੂੰ ਹੀ ਸਭ ਤੋਂ ਉੱਤਮ ਸਮਝਦੇ ਹਨ ਤੇ ਹੋਰ ਕਿਸੇ ਵੀ ਭਰਮ ਭੁਲੇਖੇ ਵਿੱਚ ਨਹੀਂ ਪੈਂਦੇ। ਉਹ ਇਹ ਸੋਚਣ ਲੱਗਾ ਕਿ ਇਹਨਾਂ ਦਾ ਗੁਰੂ ਕਿੰਨੀ ਕੁ ਉੱਚੀ ਅਵਸਥਾ ਦਾ ਮਾਲਕ ਹੋਵੇਗਾ, ਜਿਸ ਨੇ ਇਹੋ ਜਿਹੇ ਸਿੱਖ ਪੈਦਾ ਕੀਤੇ ਹਨ, ਜਿਨ੍ਹਾਂ ਨੇ ਸਾਡੇ ਦੁਆਰਾ ਲੋਕਾਂ ਵਿੱਚ ਪਾਏ ਹੋਏ ਭਰਮ ਭੁਲੇਖਿਆਂ ਤੋਂ ਆਪਣੇ ਆਪ ਨੂੰ ਇੰਨਾ ਉੱਚਾ ਚੁੱਕ ਲਿਆ ਹੈ ਕਿ ਸਾਡੇ ਦੁਆਰਾ ਦਿੱਤੇ ਗਏ ਕਿਸੇ ਵੀ ਲਾਲਚ ਵਿੱਚ ਨਹੀਂ ਫਸਦੇ ਅਤੇ ਪਰਉਪਕਾਰ ਹਿੱਤ ਲੋਕਾਈ ਨੂੰ ਵੀ ਕਰਮ ਕਾਂਡਾਂ ਵਿੱਚੋਂ ਬਾਹਰ ਕੱਢਦੇ ਹਨ। ਸੰਗਤ ਜੀ, ਅੱਜ ਕੱਲ੍ਹ ਜੇ ਕਿਸੇ ਨੂੰ 1000 ਰੁਪਈਏ ਦਾ ਵੀ ਲਾਲਚ ਦੇ ਦਿੱਤਾ ਜਾਵੇ ਤਾਂ ਉਹ ਬੰਦਾ ਮਾਰਨ ਨੂੰ ਤਿਆਰ ਹੋ ਜਾਂਦਾ ਹੈ ਅਤੇ ਭਾਈ ਸਾਹਿਬ ਜੀ ਨੂੰ 2 ਸਾਲਾਂ ਦਾ ਸਵਰਗ ਦਾ ਲਾਲਚ ਦਿੱਤਾ ਗਿਆ ਸੀਗਾ। ਇਸ ਲਈ ਸਾਨੂੰ ਲਾਲਚ ਨਹੀਂ ਕਰਨਾ ਚਾਹੀਦਾ, ਸਗੋਂ ਗੁਰੂ ਸਾਹਿਬ ਜੀ ਦੇ ਬਚਨਾਂ ਨੂੰ ਕਮਾਉਣਾ ਚਾਹੀਦਾ ਹੈ। ਜੋਗੀ ਭਾਈ ਸਾਹਿਬ ਜੀ ਦੇ ਸ਼ਬਦਾਂ ਤੋਂ ਬੜਾ ਪ੍ਰਭਾਵਿਤ ਹੋਇਆ ਤੇ ਹਾਰ ਕੇ ਜੋਗੀ ਨੇ ਭਾਈ ਸਾਹਿਬ ਜੀ ਨੂੰ ਗੁਰੂ ਸਾਹਿਬ ਜੀ ਦਾ ਵਾਸਤਾ ਪਾਉਂਦਿਆਂ ਕਿਹਾ, "ਭਾਈ ਸਾਹਿਬ ਜੀ, ਬੂਹਾ ਖੋਲ੍ਹੋ। ਮੈਂ ਹੁਣ ਤੁਹਾਨੂੰ ਦਰਸ਼ਨ ਦੇਣਾ ਨਹੀਂ ਚਾਹੁੰਦਾ, ਸਗੋਂ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਹਾਂ। ਤੁਸੀਂ ਜੋ ਇੰਨੀ ਉੱਚੀ ਅਵਸਥਾ ਪ੍ਰਾਪਤ ਕਰ ਚੁੱਕੇ ਹੋ ਕਿ ਕਿਸੇ ਵੀ ਲਾਲਚ ਦਾ ਤੁਹਾਡੇ ਉੱਪਰ ਕੋਈ ਅਸਰ ਨਹੀਂ ਹੁੰਦਾ ਤੇ ਨਾ ਹੀ ਕਿਸੇ ਕਰਮ ਕਾਂਡ ਵਿੱਚ ਪੈਂਦੇ ਹੋ। ਨਾਲੇ ਮੈਂ ਉਸ ਮਹਾਨ ਗੁਰੂ ਦੇ ਵੀ ਦਰਸ਼ਨ ਕਰਨਾ ਚਾਹੁੰਦਾ ਹਾਂ, ਜਿਸ ਨੇ ਤੁਹਾਨੂੰ ਇੰਨਾ ਉੱਚਾ ਅਤੇ ਸੁੱਚਾ ਜੀਵਨ ਬਖਸ਼ਿਆ ਹੈ।" ਇਹ ਸੁਣ ਕੇ ਭਾਈ ਤਿਲਕਾ ਜੀ ਨੇ ਦਰਵਾਜ਼ਾ ਖੋਲ੍ਹਿਆ।
ਜੋਗੀ ਭਾਈ ਸਾਹਿਬ ਜੀ ਦੇ ਚਰਨਾਂ ਤੇ ਢਹਿ ਪਿਆ ਅਤੇ ਆਖਣ ਲੱਗਾ, "ਭਾਈ ਸਾਹਿਬ ਜੀ, ਆਪ ਜੀ ਇਹ ਦ੍ਰਿੜਤਾ ਕਿਵੇਂ ਪੈਦਾ ਹੋਈ? ਤੁਹਾਨੂੰ ਕਿਵੇਂ ਪਤਾ ਲੱਗਾ ਕਿ ਮੈਂ ਲੋਕਾਂ ਨੂੰ ਠੱਗ ਰਿਹਾ ਹਾਂ? ਦੁਨੀਆ ਸਵਰਗ ਪ੍ਰਾਪਤੀ ਲਈ ਤਰਲੇ ਲੈਂਦੀ ਹੈ ਤੇ ਕਈ ਦਾਨ ਪੁੰਨ ਕਰਦੀ ਹੈ, ਪਰ ਤੁਸੀਂ ਸਵਰਗ ਦੀ ਪਰਵਾਹ ਕਿਉਂ ਨਹੀਂ ਕਰਦੇ?" ਭਾਈ ਸਾਹਿਬ ਜੀ ਨੇ ਜਵਾਬ ਦਿੱਤਾ, "ਨਾਥ ਜੀ, ਮੈਂ ਪੂਰਨ ਗੁਰੂ ਦਾ ਸਿੱਖ ਹਾਂ ਅਤੇ ਮੇਰੇ ਗੁਰੂ ਦਾ ਉਪਦੇਸ਼ ਹੈ ਕਿ ਕਿਸੇ ਨੂੰ ਆਪਣੇ ਸੁਆਰਥ ਖਾਤਰ ਧੋਖਾ ਨਹੀਂ ਦੇਣਾ। ਇਹ ਸਭ ਤੋਂ ਵੱਡਾ ਪਾਪ ਹੈ। ਮਨ ਦੀ ਸ਼ਾਂਤੀ ਪ੍ਰਾਪਤ ਕਰਨ ਦਾ ਢੰਗ ਉਸ ਦੀ ਬਣਾਈ ਦੁਨੀਆ ਦੀ ਸੇਵਾ ਕਰਨਾ ਹੈ। ਮਨੁੱਖਤਾ ਨਾਲ ਪਿਆਰ ਕਰਨਾ ਤੇ ਪ੍ਰਭੂ ਦਾ ਸਿਮਰਨ ਕਰਨਾ ਹੀ ਅਸਲੀ ਧਰਮ ਹੈ।" ਭਾਈ ਸਾਹਿਬ ਜੀ ਨੇ ਸਵਰਗ ਬਾਰੇ ਗੁਰਮਤਿ ਦੇ ਵਿਚਾਰ ਦੱਸਦਿਆਂ ਕਿਹਾ, "ਕਵਣ ਨਰਕ ਕੀਆ ਸਵਰਗ ਵਿਚਾਰਾ, ਸੰਤਨ ਦੇਉ ਰਾਧੇ। ਹਮ ਕਾਹੂ ਕੀ ਕਾਣ ਨਾ ਕਢਤੇ, ਆਪਣੇ ਗੁਰ ਪ੍ਰਸਾਦੇ।" ਇਹ ਗੁਰਵਾਕ ਰਾਮਕਲੀ ਰਾਗ ਵਿੱਚ ਕਬੀਰ ਜੀ ਦੁਆਰਾ ਰਚਿਤ ਅੰਗ ਨੰਬਰ 969 ਉੱਪਰ ਦਰਜ ਹੈ। ਇਸ ਗੁਰਵਾਕ ਦਾ ਭਾਵ ਨਰਕ ਕੀ ਤੇ ਵਿਚਾਰਾ ਸਵਰਗ ਕੀ, ਗੁਰਸਿੱਖਾਂ ਨੇ ਦੋਵੇਂ ਹੀ ਰੱਦ ਕਰ ਦਿੱਤੇ ਹਨ, ਕਿਉਂਕਿ ਗੁਰਸਿੱਖ ਆਪਣੇ ਗੁਰੂ ਦੀ ਕਿਰਪਾ ਨਾਲ ਸਵਰਗ ਤੇ ਨਰਕ ਕਿਸੇ ਦੇ ਵੀ ਮੁਹਤਾਜ ਨਹੀਂ। ਭਾਈ ਜੀ ਨੇ ਕਿਹਾ, "ਜੋਗੀ ਜੀ, ਸਾਡੇ ਲਈ ਸੱਚੇ ਮਨ ਨਾਲ ਵਾਹਿਗੁਰੂ ਦਾ ਸਿਮਰਨ ਕਰਕੇ ਆਤਮਿਕ ਸੁੱਖ ਨੂੰ ਪ੍ਰਾਪਤ ਕਰ ਲੈਣਾ ਹੀ ਸਵਰਗ ਹੈ। ਗੁਰੂ ਦੇ ਚਰਨਾਂ ਨਾਲ ਜੁੜਿਆ ਕੇ ਜਿਉਂਦਿਆਂ ਜੀ ਮੁਕਤੀ ਪ੍ਰਾਪਤ ਕਰ ਲੈਣੀ ਕਲਪਿਤ ਸਵਰਗ ਨਾਲੋਂ ਕਿਤੇ ਵੱਡਾ ਸੁੱਖ ਹੈ।" ਭਾਈ ਸਾਹਿਬ ਜੀ ਦੇ ਅਜਿਹੇ ਬਚਨ ਸੁਣ ਕੇ ਜੋਗੀ ਬੜਾ ਪ੍ਰਭਾਵਿਤ ਹੋਇਆ ਅਤੇ ਆਖਣ ਲੱਗਾ ਕਿ ਮੈਨੂੰ ਵੀ ਐਸੇ ਸਮਰੱਥ ਗੁਰੂ ਦੇ ਦਰਸ਼ਨ ਕਰਵਾਓ, ਜਿਸ ਨੇ ਤੁਹਾਨੂੰ ਐਸਾ ਉੱਤਮ ਗਿਆਨ ਬਖਸ਼ਿਆ। ਭਾਈ ਸਾਹਿਬ ਜੀ ਇਲਾਕੇ ਦੀਆਂ ਹੋਰ ਕੁਝ ਸੰਗਤਾਂ ਤੇ ਜੋਗੀ ਨੂੰ ਨਾਲ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨ ਤੁਰ ਪਏ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਛੋਟੀ ਉਮਰ ਦੇਖ ਕੇ ਜੋਗੀ ਦੇ ਮਨ ਵਿੱਚ ਸ਼ੰਕਾ ਪੈਦਾ ਹੋਈ ਕਿ ਇੱਕ ਨੌਜਵਾਨ, ਉੱਪਰਚੀ ਗ੍ਰਹਿਸਥ ਅਤੇ ਫੌਜਾਂ ਦਾ ਮਾਲਕ ਧਰਮ ਗੁਰੂ ਕਿਵੇਂ ਹੋ ਸਕਦਾ ਹੈ? ਗੁਰੂ ਸਾਹਿਬ ਜੀ ਤੋਂ ਪੁੱਛਣ ਲੱਗਾ, "ਅਸੀਂ ਜੋਗੀ ਲੋਕ ਬੜੀ ਲੰਮੀ ਉਮਰ ਵਾਲੇ ਹੁੰਦੇ ਹਾਂ, ਵੱਡੀਆਂ ਸਾਧਨਾ ਕਰਦੇ ਹਾਂ ਅਤੇ ਕਰਮਾਤਮਾ ਦਾ ਪਰਪੰਚ ਵਿਖਾ ਕੇ ਲੋਕਾਂ ਨੂੰ ਪ੍ਰਭਾਵਿਤ ਕਰਦੇ ਹਾਂ, ਪਰ ਤੁਹਾਨੂੰ ਤਾਂ ਇਸ ਭਰ ਜਵਾਨੀ ਦੀ ਉਮਰ ਵਿੱਚ ਹੀ ਸਿੱਖ ਗੁਰੂ ਸਮਝ ਕੇ ਮੱਥਾ ਟੇਕਦੇ ਹਨ।
ਇਸ ਦਾ ਕੀ ਰਾਜ ਹੈ? ਗੁਰੂ ਸਾਹਿਬ ਜੀ ਨੇ ਜੋਗੀ ਨੂੰ ਗੁਰਮਤਿ ਦੀਆਂ ਗਿਆਨਵਾਨ ਸੋਝੀਆਂ ਦਿੱਤੀਆਂ ਅਤੇ ਮਨੁੱਖਾ ਜੀਵਨ ਦਾ ਮਨੋਰਥ ਸਮਝਾਇਆ। ਜੋਗੀ ਬਹੁਤ ਪ੍ਰਭਾਵਿਤ ਹੋਇਆ ਤੇ ਉਸਨੇ ਮਹਿਸੂਸ ਕੀਤਾ ਕਿ ਵਾਕਈ ਗੁਰੂ ਸਾਹਿਬ ਪੂਰਨ ਗੁਰੂ ਹਨ ਅਤੇ ਜੋਗੀ ਲੋਕ ਆਪਣਾ ਜੀਵਨ ਐਵੇਂ ਹੀ ਵਿਅਰਥ ਕਰਦੇ ਹਨ। ਸੰਗਤ ਜੀ, ਗ੍ਰਹਿਸਤ ਨਾਲ ਗੁਰੂ ਪ੍ਰਾਪਤੀ ਕੀਤੀ ਜਾ ਸਕਦੀ ਹੈ, ਪਰ ਪਾਖੰਡ ਨਾਲ ਨਹੀਂ। ਜੋਗੀ ਸਤਿਗੁਰ ਜੀ ਤੋਂ ਗੁਰਮਤਿ ਗਿਆਨ ਦ੍ਰਿੜ ਕਰਕੇ ਵਾਪਸ ਗੜ੍ਹਸ਼ੰਕਰ ਆਇਆ। ਪਹਿਲਾਂ ਜਿੱਥੇ ਉਹ ਲੋਕਾਂ ਨੂੰ ਕੁਰਾਹੇ ਪਾ ਕੇ ਲੁੱਟ ਰਿਹਾ ਸੀ, ਹੁਣ ਲੋਕਾਂ ਨੂੰ ਗੁਰੂ ਨਾਲ ਜੋੜਨ ਲੱਗ ਪਿਆ ਤੇ ਉਸ ਨੇ ਸੱਚੇ ਧਰਮ ਦਾ ਪ੍ਰਚਾਰ ਸੰਭਾਲਿਆ। ਅੱਜ ਫਿਰ ਗੁਰਮਤਿ ਦੇ ਪ੍ਰਚਾਰ ਦੀ ਵੱਡੀ ਘਾਟ ਦਾ ਲਾਭ ਉਠਾ ਕੇ ਕੁਝ ਸੰਤ ਸਾਧ ਤੇ ਜੋਗੀ ਜੋਗ ਮੱਤ ਦੀਆਂ ਕਿਰਿਆਵਾਂ ਕਰਵਾ ਕੇ, ਆਸਣ ਲਗਵਾ ਕੇ, ਧਿਆਨ ਧੁਨੀ ਤੇ ਟਿਕਾ ਕੇ, ਨੱਕ ਤੇ ਕੰਨ ਬੰਦ ਕਰਵਾ ਕੇ, ਰੀੜ੍ਹ ਦੀ ਹੱਡੀ ਨੂੰ ਸਿੱਧਾ ਰੱਖ ਕੇ ਸਿਮਰਨ ਦੀਆਂ ਜੁਗਤੀਆਂ ਦੱਸ ਰਹੇ ਹਨ। ਇਹਨਾਂ ਆਸਣਾਂ ਦੁਆਰਾ ਸਿਹਤ ਨੂੰ ਤਾਂ ਕੁਝ ਲਾਭ ਹੋ ਸਕਦਾ ਹੈ, ਪਰ ਅਕਾਲ ਪੁਰਖ ਨਾਲ ਜੁੜਨ ਦਾ ਇਹ ਢੰਗ ਗੁਰਮਤਿ ਸਵੀਕਾਰ ਨਹੀਂ ਕਰਦੀ। ਗੁਰਮਤਿ ਅਨੁਸਾਰ ਸਿਰਫ ਨਿਰਇੱਛਤ ਮਾਨਵਤਾ ਦੀ ਸੇਵਾ ਕਰਨ ਅਤੇ ਵੈਰਾਗ ਬਿਰਤੀ ਵਿੱਚ ਰਹਿ ਕੇ ਪ੍ਰਭੂ ਦਾ ਸਿਮਰਨ ਕਰਨ ਨਾਲ ਹੀ ਪ੍ਰਭੂ ਵਿੱਚ ਅਭੇਦ ਹੋਇਆ ਜਾ ਸਕਦਾ ਹੈ। ਸੰਗਤ ਜੀ, ਸਾਨੂੰ ਭਾਈ ਤਿਲਕਾ ਜੀ ਦੇ ਜੀਵਨ ਤੋਂ ਸਿੱਖਣਾ ਚਾਹੀਦਾ ਹੈ ਕਿ ਲਾਲਚ, ਲੋਭ ਜਿੱਡਾ ਮਰਜ਼ੀ ਵੱਡਾ ਹੋਵੇ, ਪਰ ਸਾਨੂੰ ਮਾਇਆ ਦੇ ਇਸ ਜਾਲ ਵਿੱਚੋਂ ਨਿਕਲ ਕੇ ਉਸ ਪ੍ਰਭੂ ਦੇ ਹੁਕਮ ਨੂੰ ਮੰਨ ਕੇ ਪਰਮਾਤਮਾ ਨਾਲ ਜੁੜਨਾ ਚਾਹੀਦਾ ਹੈ ਅਤੇ ਉਸ ਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨਾਂ ਨੂੰ ਅਟੱਲ ਕਰਕੇ ਮੰਨਣਾ ਚਾਹੀਦਾ ਹੈ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਅਤੇ ਉਹਨਾਂ ਗੁਰਸਿੱਖ ਪਰਿਵਾਰਾਂ ਨਾਲ ਜ਼ਰੂਰ ਸ਼ੇਅਰ ਕਰੋ ਜਿਨ੍ਹਾਂ ਨੂੰ ਭਾਈ ਤਿਲਕਾ ਜੀ ਵਰਗੇ ਮਹਾਨ ਗੁਰਸਿੱਖ ਜੀ ਦੇ ਜੀਵਨ ਬਾਰੇ ਨਹੀਂ ਪਤਾ, ਤਾਂ ਜੋ ਉਹਨਾਂ ਦੇ ਗੁਰਸਿੱਖ ਜੀਵਨ ਤੋਂ ਸੇਧ ਲੈ ਸਕਣ ਅਤੇ ਮਾਇਆ ਦੇ ਭਰਮ ਭੁਲੇਖਿਆਂ ਵਿੱਚੋਂ ਨਿਕਲ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਦਿੱਤੇ ਹੁਕਮਾਂ ਨੂੰ ਮੰਨ ਕੇ ਉਸ ਅਕਾਲ ਪੁਰਖ ਦੇ ਚਰਨੀਂ ਜਾ ਲੱਗਣ ਅਤੇ ਆਪਣਾ 84 ਲੱਖ ਜੂਨਾਂ ਦੇ ਜੀਵਨ ਤੋਂ ਛੁਟਕਾਰਾ ਪਾ ਕੇ ਗੁਰੂ ਚਰਨਾਂ ਵਿੱਚ ਜਾ ਨਿਵਾਜਣ। ਉਹਨਾਂ ਗੁਰਸਿੱਖ ਬੱਚਿਆਂ ਨਾਲ ਵੀ ਇਹ ਵੀਡੀਓ ਸ਼ੇਅਰ ਕੀਤੀ ਜਾਵੇ ਜਿਨ੍ਹਾਂ ਨੂੰ ਭਾਈ ਤਿਲਕਾ ਜੀ ਦੇ ਜੀਵਨ ਬਾਰੇ ਨਹੀਂ ਪਤਾ ਅਤੇ ਉਹ ਇਸ ਮਾਇਆ ਦੇ ਭਰਮ ਭੁਲੇਖੇ ਵਿੱਚੋਂ ਨਿਕਲ ਸਕਣ। ਸੰਗਤ ਬਖਸ਼ਣਯੋਗ ਹੈ। ਦਾਸ ਕੋਲੋਂ ਸਾਖੀ ਬਿਆਨ ਕਰਦੇ ਹੋਏ ਜਿੰਨੀਆਂ ਵੀ ਭੁੱਲ ਚੁੱਕ ਗਲਤੀਆਂ ਹੋ ਗਈਆਂ ਹੋਣਗੀਆਂ, ਆਪ ਅਣਜਾਣ ਜਿਹੇ ਬੱਚੇ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।